ਸਾਰੇ ਸਰੋਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel, Amarjit Singh ਦੇ ਨਾਲ। ਇਸ ਟਾਈਮ ਅਸੀਂ ਗੱਲ ਕਰਾਂਗੇ ਸਮਾਜ ਸੇਵਕ ਤੇ ਉਮੀਦਵਾਰ ਜਿਹੜੇ ਅ, ਆਜ਼ਾਦ ਦੇ ਰਹੇ ਨੇ, ਉਹਨਾਂ ਨਾਲ ਕੀ ਕਹਿਣਾ ਚਾਹੁੰਦੇ ਆ ਜੋ ਨਵਾਂ ਸਾਲ ਆ ਰਿਹਾ ਤੇ ਜੋ ਚਾਈਨਾ ਡੋਰ ਵਿਕ ਰਹੀ ਹੈ ਬਾਜ਼ਾਰਾਂ ਦੇ ਵਿੱਚ। ਆਓ ਗੱਲ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੂਜਾ, ਵਾਰਡ ਨੰਬਰ ਉਨਾਸੀ ਤੋਂ। ਆਪਣੇ ਨਵੇਂ ਸਾਲ ਦੀਆਂ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਨੇ, ਪੂਰੇ ਪੰਜਾਬ ਨੂੰ ਅਤੇ ਮੌਜੂਦਾ ਸਰਕਾਰ ਨੂੰ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਅਤੇ ਮੈਂ ਆਸ ਕਰਦੀ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇਗਾ।
ਤੇ ਮੈਮ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਕਿ ਚਾਈਨਾ ਡੋਰ, ਜਿਹਨੂੰ ਆਪਾਂ ਖੂਨੀ ਡੋਰ ਵੀ ਕਹਿੰਦੇ ਆ, ਉਹ ਧੜਾ ਧੜ ਜਿਹੜੀ ਕਿ ਬਾਜ਼ਾਰ ਦੇ ਵਿੱਚ ਵਿਕ ਰਹੀ ਹੈ ਤੇ ਲੋਕ ਵੀ ਖਰੀਦ ਰਹੇ ਆ, ਇੰਨੀਆਂ ਮੌਤਾਂ ਹੁੰਦੀਆਂ, ਇੰਨੇ ਐਕਸੀਡੈਂਟ ਹੋ ਰਹੇ ਆ ਤੇ ਜਿਹੜੇ ਪੰਛੀ ਆ ਉਹ ਵੀ ਉਹਨਾਂ ਤੋਂ ਸੇਫ ਨਹੀਂ ਹੈਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਸਭ ਤੋਂ ਪਹਿਲਾਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹ ਡੋਰ ਜਿੱਥੋਂ ਵੀ ਆ ਰਹੀ ਹੈ ਔਰ ਜਿਸ ਰਸਤੇ ਥਾਣੀ ਆ ਰਹੀ ਹੈ, ਉੱਥੇ ਸਖਤ ਤੋਂ ਸਖਤ ਸਖਤਾਈ ਕੀਤੀ ਜਾਵੇ, ਨਾਕੇ ਲਗਾਏ ਜਾਣ, ਕਿਉਂਕਿ ਜਦੋਂ ਵੀ ਕੋਈ ਚੀਜ਼ ਆਉਂਦੀ ਹੈ ਤਾਂ ਉਹ ਰਾ ਰੋਡਵੇ ਰੋਡ ਦੇ ਰਾਹੀਂ ਆਉਂਦੀ ਹੈ। ਟਰੱਕਾਂ ਦੇ ਭਰ ਭਰ ਕੇ ਟਰੱਕ ਆ ਰਹੇ ਨੇ। ਜਿਵੇਂ ਕਿ ਤੁਸੀਂ ਥੋੜ੍ਹੇ ਦਿਨ ਪਹਿਲਾਂ ਸੁਣਿਆ ਹੋਊਗਾ ਕਿ ਟਰੱਕ ਚਾਈਨਾ ਡੋਰ ਦਾ ਫੜਿਆ ਗਿਆ ਹੈ ਅਤੇ ਇਸ ਦਾ ਬਹੁਤ ਹੀ ਨੁਕਸਾਨ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਪਣੇ ਪੰਛੀ ਉੱਡਦੇ ਨੇ, ਆਪਣੇ ਜੀਵ ਜੰਤੂ, ਉਹਨਾਂ ਨੂੰ ਬਹੁਤ ਨੁਕਸਾਨ ਹੋ ਰਿਹਾ। ਜਦੋਂ ਜਦੋਂ ਡੋਰ ਥੱਲੇ ਡਿੱਗਦੀ ਹੈ ਅਤੇ ਜਦੋਂ ਕੋਈ ਪੈਦਲ ਜਾਂਦਾ, ਉਹਦੇ ਪੈਰ 'ਚ ਫਸਦੀ ਹੈ, ਅਤੇ ਇੱਥੋਂ ਤੱਕ ਕਿ ਮੋਟਰਸਾਈਕਲਾਂ ਦੇ ਟਾਇਰਾਂ ਵਿੱਚ ਫਸ ਰਹੀ ਹੈ, ਜਿਹਦੇ ਕਰਕੇ ਟਾਇਰ ਫਟਣ ਦਾ ਵੀ ਡਰ ਹੋ ਰਿਹਾ। ਜਦ ਕਿ ਤੁਸੀਂ ਦੇਖ ਸਕਦੇ ਸ਼ਰੇਆਮ ਲੋਕਾਂ ਦੇ ਗਲੇ ਦੇ ਵਿੱਚ ਵੱਜ ਰਹੀ ਹੈ, ਜੋ ਕਿ ਪਿਛਲੇ ਤੋਂ ਪਿਛਲੇ ਸਾਲ ਮੇਰੇ ਪਰਿਵਾਰ ਨਾਲ ਵੀ ਹਾਦਸਾ ਹੋਇਆ ਸੀ ਚਾਈਨਾ ਦੇ ਡੋਰ ਨਾਲ। ਅਤੇ ਇਹ ਡੋਰ ਲੋਕ ਉਡਾ ਤਾਂ ਰਹੇ ਨੇ, ਪਰ ਜਿੰਨ ਤੱਕ ਉਹਨਾਂ ਦੇ ਆਪ ਨਹੀਂ ਬੀਤਦੀ ਇਹ, ਉਨੀ ਦੇਰ ਤੱਕ ਉਹ ਸੁਧਰਨਗੇ ਨਹੀਂ। ਪਰ ਉਹਨਾਂ ਨੂੰ ਚਾਹੀਦਾ ਕਿ ਪਬਲਿਕ ਦਾ ਪਬਲਿਕ ਵੀ ਅਤੇ ਆਪਣੇ ਆਪ ਨੂੰ ਵੀ ਇਹ ਸੋਚ ਕੇ ਚਲਾਉਣੀ ਚਾਹੀਦੀ ਡੋਰ ਨੂੰ ਕਿ ਇਹ ਡੋਰ ਗਲਤ ਹੈਗੀ ਆ, ਅਸੀਂ ਇਸ ਨੂੰ ਨਾ ਉਡਾਈਏ। ਰੱਬ ਨਾ ਕਰੇ ਆਪਣੇ ਆਪ 'ਤੇ ਕੋਈ ਇਹੋ ਜਿਹਾ ਹਾਦਸਾ ਬੀਤ ਜੇ ਅਤੇ ਫਿਰ ਸਾਨੂੰ ਪਤਾ ਲੱਗਾ। ਅਸੀਂ ਇਸ ਕਰਕੇ ਅਸੀਂ ਪਹਿਲਾਂ ਹੀ ਚਾਹੁੰਦੇ ਹਾਂ ਕਿ ਇਹ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਜਿਵੇਂ ਤੁਸੀਂ ਭੰਡਾਰੀ ਪੁਲ 'ਤੇ ਦੇਖ ਸਕਦੇ ਹੋ, ਇੱਕ ਦੋ ਦਿਨਾਂ ਦੇ ਵਿੱਚ ਦੋ ਤਿੰਨ ਚਾਂਸ ਇੱਕਦਮ ਲਗਾਤਾਰ ਹੋ ਰਹੇ ਨੇ ਅਤੇ ਇੱਕ ਤਾਂ ਮੁੰਡੇ ਦਾ ਵਿਚਾਰੇ ਦਾ ਕੰਨ ਉਤਰ ਗਿਆ ਔਰ ਇੱਕ ਮੁੰਡੇ ਦੇ ਗਲੇ ਦੇ ਵਿੱਚ ਫਿਰ ਗਈ। ਕਾਫੀ ਉਹਨਾਂ ਦੀ ਨਿਊਜ਼ ਵਾਇਰਲ ਹੋ ਰਹੀਆਂ ਇਸ ਵੇਲੇ। ਅਤੇ ਅਸੀਂ ਇਹ ਚੀਜ਼ ਨੂੰ ਇਹ ਨਾ ਦੇਖੀਏ ਕਿ ਕਿਸੇ ਦੇ ਨਾਲ ਹੋਇਆ, ਅਸੀਂ ਇਹ ਸੋਚ ਕੇ ਡ ਚਾਈਨਾ ਦੀ ਡੋਰ ਉਡਾਈ ਕਿ ਇਹ ਸਾਡੇ ਪਰਿਵਾਰ ਦਾ ਮੈਂਬਰ ਹੈ ਜਿਹਦੇ ਨਾਲ ਇਹ ਚੀਜ਼ ਹੋ ਰਹੀ ਹੈ, ਕਿਉਂਕਿ ਅੱਜ ਅਸੀਂ ਕਿਸੇ ਨੂੰ ਦੇਖ ਸਕਦੇ, ਹੋ ਸਕਦਾ ਕੱਲ੍ਹ ਨੂੰ ਸਾਡੇ ਆਪਣੇ ਨਾਲ ਵੀ ਇਹ ਬੀਤ ਸਕਦੀ ਆ। ਇਸ ਕਰਕੇ ਅਸੀਂ ਇਸ ਨੂੰ ਬੰਦ ਕਰੀਏ ਚਾਈਨਾ ਡੋਰ ਨੂੰ। ਅਤੇ ਮੇਰੀ ਇਹੀ ਅਪੀਲ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਇਹ ਡਾਈ ਡਾਈ ਡੋਰ ਦਾ ਬਿਲਕੁਲ ਖਾਤਮਾ ਹੋ ਜਾਵੇ ਅਤੇ ਪਰ ਆਪਾਂ ਸਟਾਰਟ ਹੁਣ ਤੋਂ ਹੀ ਕਰੀਏ ਅਤੇ ਇਸ ਨੂੰ ਇਗਨੋਰ ਮਾਰੋ ਡੋਰ ਨੂੰ ਜਿੰਨਾ ਹੋ ਸਕਦਾ ਹੈ।
ਪਰ ਮੈਮ, ਜੇ ਦੇਖਿਆ ਜਾਵੇ ਜਿਹੜੇ ਕਾਰਖਾਨੇ ਚਾਈਨਾ ਡੋਰ ਬਣਾ ਰਹੇ, ਉਹਨਾਂ ਵੱਲੋਂ ਇਹ ਕਹਿਣਾ ਕਿ ਇਹ ਅਸੀਂ ਸਿਰਫ ਇੱਕ ਮਛਲੀ ਫੜਨ ਵਾਸਤੇ ਹੀ ਇਹਨੂੰ ਵਰਤਦੇ ਹਾਂ, ਜਿਹੜੀ ਇਹ ਡੋਰ ਪਤੰਗਾਂ ਵਾਸਤੇ ਉਡਾਈ ਜਾਂਦੀ ਹੈ, ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ।
ਦੇਖੋ ਜੀ, ਕੋਈ ਵੀ ਜਿਵੇਂ ਹੁਣ ਤੁਹਾਨੂੰ ਪਹਿਲਾਂ ਪਤਾ ਕਿ ਲਿਫਾਫਿਆਂ ਵਾਲੇ ਫੈਕਟਰੀ ਵਾਲੇ ਕਿੰਨਾ ਰੌਲਾ ਪਿਆ ਸੀ, ਲਿਫਾਫੇ ਬਣਦੇ ਪਏ ਨੇ ਅਤੇ ਲਿਫਾਫੇ ਵਿਕਣ ਨਹੀਂ ਦੇਣੇ, ਸਰਕਾਰ ਨੇ ਬੰਦ ਵੀ ਕਰਤੇ ਸੀ, ਫਿਰ ਵੀ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਚਾਈਨਾ ਦੀ ਡੋਰ ਵੀ ਹੈ, ਇਹ ਬਣ ਵੀ ਰਹੀ ਹੈ, ਵਿਕ ਵੀ ਰਹੀ ਹੈ, ਲੋਕ ਖਰੀਦ ਵੀ ਰਹੇ ਨੇ। ਹੁਣ ਆਪਣੇ ਆਪ ਨੂੰ ਸੇਵ ਕਰਨ ਵਾਸਤੇ ਕੋਈ ਵੀ ਕੁਛ ਵੀ ਕਹਿ ਸਕਦਾ ਅਤੇ ਇਹਦੇ 'ਤੇ ਜਿੰਨ ਤੱਕ ਸਾਨੂੰ ਕੋਈ ਪੱਕਾ ਸਬੂਤ ਨਹੀਂ ਮਿਲਦਾ, ਕੋਈ ਗੱਲ ਵੀ ਨਹੀਂ ਕਰ ਸਕਦੇ। ਪਰ ਗੱਲ ਇਹ ਆ ਕਿ ਜਿਹੜੇ ਬੰਦੇ ਖਰੀਦ ਰਹੇ ਨੇ ਉਹ ਨਾ ਖਰੀਦਣ, ਨਾ ਇਸ ਨੂੰ ਉਡਾਣ ਅਤੇ ਨਾ ਆਪਣਾ ਨੁਕਸਾਨ ਕਰਨ, ਨਾ ਪੰਛੀਆਂ ਦਾ ਕਰਨ ਅਤੇ ਨਾ ਹੀ ਕਿਸੇ ਇਨਸਾਨ ਦਾ ਜਾਨੀ ਨੁਕਸਾਨ ਹੋਵੇ। ਅਤੇ ਸਭ ਨੂੰ ਇਹੀ ਅਪੀਲ ਆ ਕਿ ਇਸ ਨੂੰ ਜਿੰਨੀ ਜਲਦੀ ਹੋ ਸਕਦਾ ਬੰਦ ਕਰੋ ਅਤੇ ਅਸੀਂ ਇੱਕ ਪੰਛੀਆਂ ਨੂੰ ਨਵਾਂ ਜੀਵਨ ਦਈਏ ਅਤੇ ਔਰ ਇਨਸਾਨਾਂ ਨੂੰ ਵੀ।
ਮੈਮ, ਕੀ ਸੁਨੇਹਾ ਦੇਣਾ ਚਾਹੁੰਦੇ ਨਵੇਂ ਸਾਲ ਦੇ ਸੰਬੰਧ?
ਨਵੇਂ ਸਾਲ ਦਾ ਜੀ ਮੇਰਾ ਇਹੀ ਸੁਨੇਹਾ ਆ, ਪਹਿਲਾਂ ਤਾਂ ਸਭ ਦੀ ਜ਼ਿੰਦਗੀ ਵਿੱਚ ਬਹੁਤ ਸਾਰੀ ਖੁਸ਼ੀਆਂ ਭਰ ਕੇ ਸਾਲ ਆਵੇ ਔਰ ਦੂਜੀ ਗੱਲ ਡੋਰ ਇਸ ਨੂੰ ਬੰਦ ਕਰੀਏ ਅਤੇ ਮੈਂ ਆਸ ਕਰਦੀ ਹਾਂ ਕਿ ਮੇਰੇ ਭੈਣ ਭਰਾ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਇਹ ਡੋਰ ਦਾ ਨਾਮੋ ਨਿਸ਼ਾਨ ਖਤਮ ਕਰ ਦੇਣਗੇ। ਸਭ ਦਾ ਧੰਨਵਾਦ ਜੀ।
ਜੀ, ਧੰਨਵਾਦ। ਜਿਸ ਤਰ੍ਹਾਂ ਕਿ ਹੁਣੇ ਆਪਾਂ ਮੈਡਮ ਪੂਜਾ ਨਾਲ ਗੱਲਬਾਤ ਕੀਤੀ ਹੈ, ਨਵੇਂ ਸਾਲ ਦੀਆਂ ਵਧਾਈਆਂ ਵੀ ਦਿੱਤੀਆਂ, ਨਾਲ ਦੀ ਨਾਲ ਇਹਨਾਂ ਨੇ ਚਾਈਨਾ ਡੋਰ ਨੂੰ ਲੈ ਕੇ ਵੀ ਬਹੁਤ ਰੋਸ ਪ੍ਰਗਟ ਕੀਤਾ। ਇਸ ਦੇ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ। STAR AG NEWS channel, ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ। ਧੰਨਵਾਦ ਜੀ।